ਤਿੰਨ ਚਾਰ ਵੈਰਾਈਟੀਆਂ ਦਾ ਸ਼ਹਿਦ ਕਲੈਕਟ ਕਰਦੇ ਹਾਂ ਅਤੇ ਉਹਨਾਂ ਨੂੰ ਪੈਕਿੰਗ ਕਰਕੇ ਵਧੀਆ, ਮਤਲਬ ਜਿਹਦੇ ਵਿੱਚ ਕੋਈ ਕੈਮੀਕਲ, ਕੋਈ ਐਂਟੀਬਾਇਓਟਿਕ ਨਹੀਂ ਮਿਲੂਗਾ ਆਪਣੇ ਸ਼ਹਿਦ ਦੇ ਵਿੱਚ। ਸੌ ਪਰਸੈਂਟ ਸ਼ੁੱਧ ਸ਼ਹਿਦ ਆਪਣਾ ਜਰਮਨ 'ਚ ਵੀ ਪਾਸ ਹੋਇਆ ਸ਼ਹਿਦ ਇਹ।
ਸੋ ਕਲੇਰ ਸਾਹਿਬ, ਜਿਵੇਂ ਮੈਂ ਤੁਹਾਨੂੰ ਦੱਸਿਆ ਸ਼ਹਿਦ ਦੇ ਡੱਬੇ ਪਏ ਨੇ, ਸ਼ਹਿਦ ਦੇ ਬਾਕਸ ਪਏ ਨੇ, ਉਹ ਸ਼ਹਿਦ ਜੰਮਿਆ ਹੋਇਆ ਜੀ।
ਹਾਂਜੀ,
ਤੇ ਆਹ ਦੇਖੋ ਸ਼ਹਿਦ ਨਹੀਂ ਜੰਮਿਆ ਹੋਇਆ, ਤੇ ਫਰਕ ਕੀ ਹੈ ਜੀ?
ਇਹ ਸ਼ਹਿਦ ਦਾ ਇਹ ਕਈ ਫੁੱਲਾਂ ਤੋਂ ਦਾ ਸ਼ਹਿਦ ਜਿਹੜਾ ਮੱਖੀਆਂ ਜਦੋਂ ਕਲੈਕਟ ਕਰਦੀਆਂ ਨਾ ਜੀ, ਉਹਦੇ ਵਿੱਚ ਗਲੂਕੋਜ਼ ਦੀ ਮਾਤਰਾ ਜ਼ਿਆਦਾ ਹੁੰਦੀ ਆ ਅਤੇ ਕੁਛ ਪੋਲਣ ਦੇ ਕੰਟੇਨਸ ਰਹਿ ਜਾਂਦੇ ਆ ਸ਼ਹਿਦ ਦੇ ਵਿੱਚ, ਜਿਹੜੇ ਕਿ ਸਰੀਰ ਵਾਸਤੇ ਫਾਇਦੇਮੰਦ ਹੁੰਦੇ ਆ ਜੀ, ਉਹ ਰਹਿਣੇ ਜ਼ਰੂਰੀ ਹੈ। ਜੇ ਆਪਾਂ ਫਾਈਨ ਰਿਫਾਈਨ ਕਰ ਲਈਏ ਤਾਂ ਉਹ ਪੋਲਣ ਦੇ ਕੰਟੇਨ ਨਿਕਲ ਜਾਣਗੇ ਅਤੇ ਆਪਣੀ ਉਹ ਉਹਦਾ ਜਿਹੜਾ ਆਪਣਾ ਜਿਹੜਾ ਇੱਕ ਖੁਰਾਕੀ ਤੱਤ ਹੈ ਉਹ ਘੱਟ ਜਾਊਗਾ ਜੀ, ਉਹ ਜੇ ਆਪਾਂ ਸਾਰਾ ਰਿਫਾਈਨ ਕਰ ਲਈਏ। ਸਫੈਦੇ ਦੇ ਫੁੱਲਾਂ ਦਾ, ਸਰ੍ਹੋਂ ਦੇ ਫੁੱਲਾਂ ਦਾ ਅਤੇ ਮਲਟੀਫਲੋਰਾ ਹਿਮਾਚਲ ਦਾ ਅਤੇ ਉਹ ਤੋਂ ਬਾਅਦ ਜੀ ਸਨਫਲਾਵਰ ਜੀ, ਚਾਰ ਕਿਸਮਾਂ ਹੁੰਦੀਆਂ ਜੀ ਆਪਣੇ ਕੋਲ। ਤਿੰਨ ਚੈਂਬਰਾਂ ਦਾ ਬਾਕਸ ਹੈ ਜੀ ਆਪਣੇ ਕੋਲ। ਉਹ ਤਿੰਨ ਚੈਂਬਰਾਂ ਦੇ ਹੇਠਲੇ ਚੈਂਬਰ ਦੇ ਵਿੱਚ ਮਧੂ ਮੱਖੀਆਂ ਆਪਣਾ ਸਿਰਫ ਬੱਚਿਆਂ ਦਾ ਪਾਲਣ ਪੋਸ਼ਣ ਕਰਦੀਆਂ, ਉਹਦੇ ਵਿੱਚ ਸ਼ਹਿਦ ਵੀ ਹੁੰਦਾ ਅਤੇ ਬੱਚਿਆਂ ਦਾ ਪਾਲਣ ਪੋਸ਼ਣ ਵੀ ਹੁੰਦਾ। ਉਹ ਆਪਾਂ ਸ਼ਹਿਦ ਮੱਖੀਆਂ ਵਾਸਤੇ ਛੱਡ ਦਿੰਦੇ ਹਾਂ ਸਾਰਾ। ਉਹਦੇ ਉੱਪਰਲੇ ਚੈਂਬਰ ਦੇ ਵਿੱਚ ਸ਼ਹਿਦ ਜਦੋਂ ਬਣਦਾ ਜੀ, ਉਹਨੂੰ ਮਹੀਨਾ ਡੇਢ ਮਹੀਨਾ ਲੱਗਦਾ ਜੀ ਘੱਟੋ ਘੱਟ। ਜਦੋਂ ਉਹ ਉੱਪਰ ਭਰ ਲੈਂਦੀ ਆ ਸੁਪਰ ਚੈਂਬਰ ਦੇ ਵਿੱਚ, ਉਹ ਸ਼ਹਿਦ ਆਪਾਂ ਕੱਢਦੇ ਹਾਂ। ਅਠਾਰਾਂ ਤੋਂ ਪੱਚੀ ਡਿਗਰੀ ਟੈਂਪਰੇਚਰ ਦੇ ਵਿੱਚ ਸ਼ਹਿਦ ਜੰਮ ਜਾਂਦਾ ਜੀ, ਉਹ ਬਿਲਕੁਲ ਇੱਕ ਸੌ ਇੱਕ ਪਰਸੈਂਟ ਸ਼ੁੱਧ ਸ਼ੁੱਧ ਸ਼ਹਿਦ ਹੁੰਦਾ ਜੀ ਉਹ। ਅਤੇ ਲੋਕਾਂ ਨੂੰ ਇਹ ਗੱਲ ਦਾ ਵਹਿਮ ਰਹਿੰਦਾ ਪਤਾ ਨਹੀਂ ਜੰਮ ਗਿਆ, ਉਹਦੇ ਵਿੱਚ ਚੀਨੀ ਦੀ ਮਿਲਾਵਟ ਹੈ, ਪਰ ਨਹੀਂ, ਉਹ ਸੌ ਪਰਸੈਂਟ ਸ਼ੁੱਧ ਸ਼ਹਿਦ ਹੁੰਦਾ। ਸਿੰਪਲ ਟੈਸਟ ਤਾਂ ਆਪਾਂ ਜੇਕਰ ਸ਼ਹਿਦ ਨੂੰ ਲੈ ਕੇ ਆਪਾਂ ਪਾਣੀ 'ਚ ਗੇਰ ਦਈਏ ਜੀ, ਉਹ ਨਾ ਘੁਲੇ, ਉਹਦੇ ਵਿੱਚ ਜਾ ਕੇ ਥੱਲੇ ਬੈਠ ਜਾਵੇ, ਪਿਓਰ ਹੁੰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਬਿੱਟੂ। ਅੱਜ ਅਸੀਂ ਤੁਹਾਨੂੰ ਸ਼ਹਿਦ ਬਾਰੇ ਦੱਸਾਂਗੇ। ਸ਼ਹਿਦ ਬਾਰੇ ਦੱਸਣ ਲਈ ਮੇਰੇ ਨਾਲ ਨੇ ਗੁਰਦਾਸ ਸਿੰਘ ਜੀ ਕਲੇਰ, ਜੋ ਕਿ ਕਾਫੀ ਲੰਮੇ ਸਮੇਂ ਤੋਂ ਸ਼ਹਿਦ ਦੀ ਖੇਤੀ ਕਰ ਰਹੇ ਨੇ, ਸ਼ਹਿਦ ਦੀ ਪੈਦਾਵਾਰ ਕਰ ਰਹੇ ਨੇ। ਇਹਨਾਂ ਤੋਂ ਜਾਣਾਂਗੇ ਸ਼ਹਿਦ ਦੀਆਂ ਕਿਸਮਾਂ। ਸ਼ਹਿਦ ਇੱਕ ਐਸੀ ਚੀਜ਼ ਹੈ ਜਿਹਨੂੰ ਸਰਦੀਆਂ ਦੇ ਵਿੱਚ ਸਭ ਤੋਂ ਵੱਧ ਲੋੜ ਹੁੰਦੀ ਹੈ। ਬੱਚਿਆਂ ਦੀ ਖਾਂਸੀ ਹੋ ਗਈ, ਜ਼ੁਕਾਮ ਹੋ ਗਿਆ, ਕਈ ਆਪ ਨੂੰ ਬਿਮਾਰੀਆਂ ਲੱਗਦੀਆਂ, ਜੋ ਸ਼ਹਿਦ ਉਹਨਾਂ ਨਾਲ ਲੜਦਾ ਤੇ ਬਚਾਅ ਕਰਦਾ। ਸਾਰੀ ਗੱਲ ਕਰਾਂਗੇ ਗੁਰਦਾਸ ਸਿੰਘ ਕਲੇਰ ਜੀ। ਕਲੇਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ D five channel ਵਾਲਿਆਂ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਸਾਡੇ ਨਾਲ ਇਹ ਸ਼ਹਿਦ ਦੇ ਮਾਮਲੇ 'ਚ ਮੁਲਾਕਾਤ ਕੀਤੀ ਅਤੇ ਉਹਦੇ ਬਾਰੇ 'ਚ ਮੈਂ ਕੁਝ ਦੱਸਣਾ ਚਾਹੁੰਦਾ ਸੀ। ਮੈਂ ਜੀ ਘੱਟੋ ਘੱਟ ਵੀਹ ਪੱਚੀ ਸਾਲ ਹੋ ਗਏ ਜੀ ਇਸ ਕੰਮ ਦੇ ਵਿੱਚ ਮਧੂ ਮੱਖੀ ਪਾਲਣ ਕਰ ਰਹੇ ਹਾਂ। ਪਹਿਲਾਂ ਫਾਦਰ ਸਾਹਿਬ ਨੇ ਸ਼ੁਰੂ ਕੀਤਾ ਸੀ ਕੰਮ ਇਹ ਨਾਈਨਟੀ ਟੂ 'ਚ। ਉਹ ਤੋਂ ਬਾਅਦ ਮਤਲਬ ਦੋ ਹਜ਼ਾਰ ਪੰਜ 'ਚ ਫਿਰ ਮੈਂ ਇਹ ਕੰਮ ਸਟਾਰਟ ਕਰ ਲਿਆ, ਅੱਗੇ ਵਧਾ ਲਿਆ ਕੰਮ। ਅਤੇ ਹੁਣ ਮਤਲਬ ਮੈਂ ਸੌ ਡੱਬਾ ਸੁਪਰ ਚੈਂਬਰਾਂ 'ਤੇ ਰੱਖਿਆ ਵਾ। ਸੁਪਰ ਚੈਂਬਰ ਦਾ ਮਤਲਬ ਇਹ ਹੁੰਦਾ, ਜਿਵੇਂ ਆਪਾਂ ਇੱਕ ਮੱਖੀ ਪਾਲਣ ਕਰਦੇ ਹਾਂ ਨਾ ਜੀ, ਉਹਦੇ ਉੱਪਰ ਇੱਕ ਬਾਕਸ ਦੇ ਉੱਪਰ ਦੋ ਦੋ ਤਿੰਨ ਤਿੰਨ ਚੈਂਬਰ ਲੱਗ ਜਾਂਦੇ ਆ ਜੀ। ਉਹ ਸੁਪਰ ਚੈਂਬਰ ਨੂੰ ਮਤਲਬ ਇਹ ਕਹਿੰਦੇ ਜਿਵੇਂ ਵਿਗਿਆਨਿਕ ਤਰੀਕਾ ਇੱਕ ਉਹ ਵੀ ਮੱਖੀ ਪਾਲਣ ਦਾ। ਅਤੇ ਅਸੀਂ ਸਿੰਗਲ ਕਲੋਨੀ 'ਚੋਂ ਸ਼ਹਿਦ ਨਹੀਂ ਕੱਢਦੇ, ਮੱਖੀਆਂ ਵਾਸਤੇ ਰੱਖਦੇ ਹਾਂ ਹਮੇਸ਼ਾ, ਮੱਖੀਆਂ ਵਾਸਤੇ ਉਹਨਾਂ ਸ਼ਹਿਦ ਉਹਨਾਂ ਵਾਸਤੇ, ਅਤੇ ਉੱਪਰ ਸੁਪਰ ਚੈਂਬਰ ਦਾ ਸ਼ਹਿਦ ਕੱਢਦੇ ਹਾਂ, ਉਹਦੇ ਨਾਲ ਕੁਆਲਿਟੀ ਬਣਦੀ ਆ ਜੀ। ਔਰਗੈਨਿਕ ਦਾ ਲੈਵਲ ਦਾ ਕੰਮ ਇੱਕ ਬੇਸਿਕ ਉਹੀ ਕੰਮ ਸਟਾਰਟ ਹੈ ਜੀ ਪਹਿਲਾਂ, ਜਿਹੜਾ ਕਿ ਸੁਪਰ 'ਤੇ ਕੰਮ ਕਰਨਾ ਜੀ। ਅਤੇ ਅਸੀਂ ਮਤਲਬ ਮੱਖੀਆਂ ਨੂੰ ਸ਼ਿਫਟ ਕਰਦੇ ਹਾਂ ਜੀ ਤਿੰਨ ਤਿੰਨ ਚਾਰ ਸਟੇਟਾਂ ਦੇ ਵਿੱਚ, ਜਿਵੇਂ ਰਾਜਸਥਾਨ ਲੈ ਕੇ ਜਾਂਦੇ ਹਾਂ ਚਾਰ ਪੰਜ ਮਹੀਨੇ ਵਾਸਤੇ, ਫਿਰ ਹਿਮਾਚਲ ਲੈ ਕੇ ਜਾਂਦੇ ਹਾਂ ਜੀ ਦੋ ਤਿੰਨ ਮਹੀਨਿਆਂ ਵਾਸਤੇ, ਸਫੈਦੇ ਦੇ ਫੁੱਲਾਂ 'ਤੇ ਲੈ ਕੇ ਆਉਂਦੇ ਹਾਂ ਜੀ ਆਪਣੇ ਹਰਿਆਣਾ ਜਾਂ ਪੰਜਾਬ ਦੇ ਵਿੱਚ ਜੀ। ਅਤੇ ਇਹ ਅਸੀਂ ਤਿੰਨ ਚਾਰ ਵਰਾਇਟੀਆਂ ਦਾ ਸ਼ਹਿਦ ਕਲੈਕਟ ਕਰਦੇ ਹਾਂ ਅਤੇ ਉਹਨਾਂ ਨੂੰ ਪੈਕਿੰਗ ਕਰਕੇ ਵਧੀਆ, ਮਤਲਬ ਜਿਹਦੇ ਵਿੱਚ ਕੋਈ ਕੈਮੀਕਲ, ਕੋਈ ਐਂਟੀਬਾਇਓਟਿਕ ਨਹੀਂ ਮਿਲੂਗਾ ਆਪਣੇ ਸ਼ਹਿਦ ਦੇ ਵਿੱਚ, ਸੌ ਪਰਸੈਂਟ ਸ਼ੁੱਧ ਸ਼ਹਿਦ ਆਪਣਾ ਜਰਮਨ 'ਚ ਵੀ ਪਾਸ ਹੋਇਆ ਸ਼ਹਿਦ ਇਹ। ਅਤੇ ਇਹ ਆਪਾਂ ਲੋਕਾਂ ਦੀ ਸੇਵਾ ਕਰਦੇ ਹਾਂ ਜੀ ਵਧੀਆ ਪੈਕਿੰਗ ਕਰਕੇ, ਅਤੇ ਵਾਜਬ ਰੇਟ ਹੈ ਆਪਣਾ, ਤਿੰਨ ਸੌ ਸਾਢੇ ਤਿੰਨ ਸੌ ਤੋਂ ਲੈ ਕੇ ਪੰਜ ਸੌ ਰੁਪਏ ਤੱਕ ਆਪਣਾ ਰੇਟ ਹੈ ਸ਼ਹਿਦ ਦੇ ਅਲੱਗ-ਅਲੱਗ ਵੈਰਾਈਟੀ ਦੇ ਹਿਸਾਬ ਨਾਲ, ਅਤੇ ਜਿਹੜਾ ਕਿ ਔਰਗੈਨਿਕ ਲੈਵਲ ਦਾ ਕੰਮ ਆ ਜੀ ਆਪਣਾ ਸ਼ਹਿਦ ਦਾ ਜੀ।
ਸੋ ਕਲੇਰ ਸਾਹਿਬ, ਕਿੰਨੀ ਕਿਸਮਾਂ ਸ਼ਹਿਦ ਦੀਆਂ ਹੁੰਦੀਆਂ ਨੇ ਜੀ?
ਕਿਸਮਾਂ ਜੀ ਦੇਖੋ ਹੁੰਦੀਆਂ ਤਾਂ ਕਾਫੀ ਆ ਜੀ, ਦਸ ਬਾਰਾਂ ਕਿਸਮਾਂ ਤੇ ਵੀ ਵੱਧ ਹੁੰਦੀਆਂ ਬਲਕਿ, ਅਤੇ ਅਸੀਂ ਮਤਲਬ ਚਾਰ ਕੁ ਕਿਸਮਾਂ ਦੀਆਂ ਅਸੀਂ ਰੱਖਦੇ ਹਾਂ, ਜਿਵੇਂ ਸਫੈਦੇ ਦੇ ਫੁੱਲਾਂ ਦਾ, ਸਰ੍ਹੋਂ ਦੇ ਫੁੱਲਾਂ ਦਾ ਅਤੇ ਮਲਟੀਫਲੋਰਾ ਹਿਮਾਚਲ ਦਾ, ਅਤੇ ਉਹ ਤੋਂ ਬਾਅਦ ਜੀ ਸਨਫਲਾਵਰ ਜੀ। ਚਾਰ ਕਿਸਮਾਂ ਹੁੰਦੀਆਂ ਜੀ ਆਪਣੇ ਕੋਲ।
ਸੋ ਕਲੇਰ ਸਾਹਿਬ, ਜਿਵੇਂ ਮੈਂ ਤੁਹਾਡੇ ਦੱਸਿਆ ਸ਼ਹਿਦ ਦੇ ਡੱਬੇ ਪਏ ਨੇ, ਸ਼ਹਿਦ ਦੇ ਬਾਕਸ ਪਏ ਨੇ, ਉਹ ਸ਼ਹਿਦ ਜੰਮਿਆ ਹੋਇਆ ਜੀ, ਤੇ ਆਹ ਦੇਖੋ ਸ਼ਹਿਦ ਨਹੀਂ ਜੰਮਿਆ ਹੋਇਆ, ਤੇ ਫਰਕ ਕੀ ਹੈ ਜੀ?
ਹਾਂਜੀ। ਇਹ ਸ਼ਹਿਦ ਦਾ ਇਹ ਕਈ ਫੁੱਲਾਂ ਤੋਂ ਦਾ ਸ਼ਹਿਦ ਜਿਹੜਾ ਮੱਖੀਆਂ ਜਦੋਂ ਕਲੈਕਟ ਕਰਦੀਆਂ ਨਾ ਜੀ, ਉਹਦੇ ਵਿੱਚ ਗਲੂਕੋਜ਼ ਦੀ ਮਾਤਰਾ ਜ਼ਿਆਦਾ ਹੁੰਦੀ ਆ ਅਤੇ ਕੁਛ ਪੋਲਣ ਦੇ ਕੰਟੇਨਸ ਰਹਿ ਜਾਂਦੇ ਆ ਸ਼ਹਿਦ ਦੇ ਵਿੱਚ, ਜਿਹੜੇ ਕਿ ਸਰੀਰ ਵਾਸਤੇ ਫਾਇਦੇਮੰਦ ਹੁੰਦੇ ਆ ਜੀ, ਉਹ ਰਹਿਣੇ ਜ਼ਰੂਰੀ ਹੈ। ਜੇ ਆਪਾਂ ਫਾਈਨ ਰਿਫਾਈਨ ਕਰ ਲਈਏ ਤਾਂ ਉਹ ਪੋਲਣ ਦੇ ਕੰਟੇਨ ਨਿਕਲ ਜਾਣਗੇ ਅਤੇ ਆਪਣੀ ਉਹ ਉਹਦਾ ਜਿਹੜਾ ਆਪਣਾ ਜਿਹੜਾ ਇੱਕ ਖੁਰਾਕੀ ਤੱਤ ਹੈ ਉਹ ਘੱਟ ਜਾਊਗਾ ਜੀ। ਉਹ ਜੇ ਆਪਾਂ ਸਾਰਾ ਰਿਫਾਈਨ ਕਰ ਲਈਏ, ਉਹ ਰਹਿਣੇ ਜ਼ਰੂਰੀ ਵੀ ਹੈ। ਅਤੇ ਅਠਾਰਾਂ ਤੋਂ ਪੱਚੀ ਡਿਗਰੀ ਟੈਂਪਰੇਚਰ ਦੇ ਵਿੱਚ ਸ਼ਹਿਦ ਜੰਮ ਜਾਂਦਾ ਜੀ, ਉਹ ਬਿਲਕੁਲ ਇੱਕ ਸੌ ਇੱਕ ਪਰਸੈਂਟ ਸ਼ੁੱਧ ਸ਼ੁੱਧ ਸ਼ਹਿਦ ਹੁੰਦਾ ਜੀ ਉਹ।
ਤੇ ਲੋਕਾਂ ਨੂੰ ਇਹ ਗੱਲ ਦਾ ਵਹਿਮ ਰਹਿੰਦਾ ਪਤਾ ਨਹੀਂ ਜੰਮ ਗਿਆ, ਉਹਦੇ ਵਿੱਚ ਚੀਨੀ ਦੀ ਮਿਲਾਵਟ ਹੈ, ਪਰ ਨਹੀਂ, ਉਹ ਸੌ ਪਰਸੈਂਟ ਸ਼ੁੱਧ ਸ਼ਹਿਦ ਹੁੰਦਾ। ਕਈ ਫੁੱਲਾਂ ਦੇ ਵਿੱਚ ਗਲੂਕੋਜ਼ ਦੀ ਮਾਤਰਾ ਘੱਟ ਹੁੰਦੀ ਆ, ਫਰਕਟੋਜ਼ ਦੀ ਵੱਧ ਹੁੰਦੀ ਆ ਜੀ, ਤੇ ਉਹ ਨਹੀਂ ਜੰਮਦਾ ਜੀ। ਆਪਣੇ ਕੋਲ ਜਿਹੜਾ ਉਹ ਵੀ ਸ਼ਹਿਦ ਹੈਗਾ ਜਿਹੜਾ ਨਹੀਂ ਜੰਮਿਆ ਵਾ ਤੇ ਜੰਮਿਆ ਵਾ ਜੀ ਵੀ ਹੈਗਾ ਜੀ ਆਪਣੇ ਕੋਲ। ਬਲਕਿ ਜਮੇ ਵੇ ਦਾ ਇਹ ਆਪਣੇ ਹਿਮਾਚਲ ਵਾਲਾ ਸ਼ਹਿਦ, ਇਹਦਾ ਰੇਟ ਜ਼ਿਆਦਾ ਹੈ ਜੀ, ਦੂਜੇ ਦਾ ਰੇਟ ਘੱਟ ਹੈ ਜੀ, ਕਿਉਂਕਿ ਸਾਨੂੰ ਅਸੀਂ ਤਾਂ ਆਪਣੀ ਵੈਰਾਈਟੀ ਦੇ ਹਿਸਾਬ ਨਾਲ ਰੇਟ ਰੱਖੇ ਵੇ ਆ ਜੀ ਇਹਨਾਂ ਦੇ। ਸਾਨੂੰ ਜਾਮਣੇ ਨਾ ਜਾਮਣੇ ਤੱਕ ਕੋਈ ਮਤਲਬ ਨਹੀਂ ਹੈ, ਕਿਉਂਕਿ ਅਸੀਂ ਵੈਰਾਈਟੀ ਦੇ ਹਿਸਾਬ ਨਾਲ ਰੇਟ ਰੱਖੇ ਵੇ ਆ। ਸਾਨੂੰ ਇਹ ਆ ਵੀ ਸ਼ਹਿਦ ਸਾਡੇ ਸਾਰੇ ਔਰਗੈਨਿਕ ਲੈਵਲ ਦਾ ਸ਼ਹਿਦ ਆ ਜੀ ਆਪਣੇ ਕੋਲ।
ਜੀ। ਸੋ ਸ਼ਹਿਦ ਬਣਨ ਨੂੰ ਕਿੰਨਾ ਸਮਾਂ ਲੱਗਦਾ ਕਲੇਰ ਸਾਹਿਬ?
ਸ਼ਹਿਦ ਜੀ ਦੇਖੋ ਜੀ, ਇਹਦਾ ਪ੍ਰੋਸੈਸ ਇਹ ਹੁੰਦਾ ਜੀ, ਜਿਵੇਂ ਹੁਣ ਸੀਜ਼ਨ ਸਟਾਰਟ ਹੋ ਰਿਹਾ, ਪਹਿਲਾਂ ਮਧੂ ਮੱਖੀਆਂ ਆਪਣਾ ਆਪਣੇ ਛੱਤਿਆਂ 'ਚ ਆਪਣੇ ਖਾਣ ਵਾਸਤੇ ਪੂਰਾ ਕਰਦੀਆਂ ਸ਼ਹਿਦ ਨੂੰ। ਫਿਰ ਜਿਵੇਂ ਤੁਹਾਨੂੰ ਮੈਂ ਦੱਸ ਵੀ ਰਿਹਾ ਜੀ, ਇੱਧਰ ਆਪਣੇ ਚੈਂਬਰ, ਤਿੰਨ ਚੈਂਬਰਾਂ ਦਾ ਬਾਕਸ ਹੈ ਜੀ ਆਪਣੇ ਕੋਲ। ਉਹ ਤਿੰਨ ਚੈਂਬਰਾਂ ਦੇ ਹੇਠਲੇ ਚੈਂਬਰ ਦੇ ਵਿੱਚ ਮਧੂ ਮੱਖੀਆਂ ਆਪਣਾ ਸਿਰਫ ਬੱਚਿਆਂ ਦਾ ਪਾਲਣ ਪੋਸ਼ਣ ਕਰਦੀਆਂ। ਉਹਦੇ ਵਿੱਚ ਸ਼ਹਿਦ ਵੀ ਹੁੰਦਾ ਤੇ ਬੱਚਿਆਂ ਦਾ ਪਾਲਣ ਪੋਸ਼ਣ ਵੀ ਹੁੰਦਾ। ਉਹ ਆਪਾਂ ਸ਼ਹਿਦ ਮੱਖੀਆਂ ਵਾਸਤੇ ਛੱਡ ਦਿੰਦੇ ਆ ਸਾਰਾ। ਉਹਦੇ ਉੱਪਰਲੇ ਚੈਂਬਰ ਦੇ ਵਿੱਚ ਸ਼ਹਿਦ ਜਦੋਂ ਬਣਦਾ ਜੀ, ਉਹਨੂੰ ਮਹੀਨਾ ਡੇਢ ਮਹੀਨਾ ਲੱਗਦਾ ਜੀ ਘੱਟੋ ਘੱਟ। ਜਦੋਂ ਉਹ ਉੱਪਰ ਭਰ ਲੈਂਦੀ ਆ ਸੁਪਰ ਚੈਂਬਰ ਦੇ ਵਿੱਚ, ਉਹ ਸ਼ਹਿਦ ਆਪਾਂ ਕੱਢਦੇ ਆ, ਘੱਟੋ ਘੱਟ ਡੇਢ ਮਹੀਨੇ ਦਾ ਟਾਈਮ ਲੱਗ ਜਾਂਦਾ ਜੀ ਪਹਿਲੀ ਵਾਰ। ਜਿਹੜਾ ਅਗਲੇ ਰਾਊਂਡ ਹੈ ਉਹ ਥੋੜ੍ਹੇ ਜਿਹਾ ਫਿਰ ਛੇਤੀ ਹੋ ਜਾਂਦੇ ਆ, ਕਿਉਂਕਿ ਮੱਖੀਆਂ ਵਾਸਤੇ ਆਪਦਾ ਸ਼ਹਿਦ ਖਾਣ ਨੂੰ ਉਹਦੇ ਵਿੱਚ ਵਾਧੂ ਹੁੰਦਾ, ਉਹਦੇ ਫਾਲਤੂ ਜਿਹੜਾ ਸ਼ਹਿਦ ਹੁੰਦਾ ਫਿਰ ਆਪਾਂ ਉਹ ਕੱਢਦੇ ਹਾਂ ਜੀ।
ਸੋ ਕਲੇਰ ਸਾਹਿਬ, ਅਕਸਰ ਕਈ ਵਾਰ ਹੁੰਦਾ ਬੰਦੇ ਸਾਈਕਲਾਂ ਦੇ ਉੱਤੇ ਛੱਤਾ ਤੋੜਿਆ ਹੁੰਦਾ ਉਹਨਾਂ ਵੱਲੋਂ ਜੀ, ਤੇ ਕਹਿੰਦੇ ਜੰਗਲਾਂ ਤੋੜ ਕੇ ਲਿਆਂਦਾ ਜਾਂ ਬੂਟੇ ਤੋਂ ਤੋੜ ਕੇ ਲਿਆਂਦਾ ਜੀ ਉਹ ਛੱਤਾ, ਕਹਿੰਦੇ ਉਹ ਵੀ ਪਿਓਰ ਸ਼ਹਿਦ ਹੁੰਦਾ। ਉਹ ਨੋਟ ਨੂੰ ਅੱਗ ਲਾ ਕੇ ਦਿਖਾਉਣਗੇ ਵੀ ਚੀਨੀ ਨਹੀਂ ਹੈਗੀ ਇਹਦੇ ਵਿੱਚ, ਜਾਂ ਉਹਨੂੰ ਦਿਖਾਣਗੇ ਕਿਸੇ ਤਰੀਕੇ ਨਾਲ ਪਾਣੀ ਦੇ ਵਿੱਚ ਗੇੜਦੇ ਨੇ ਸ਼ਹਿਦ ਨੂੰ ਵੀ ਇਹਦੀ ਪਿਓਰਟੀ ਆ। ਪਿਓਰਟੀ ਕਿਵੇਂ ਪਰਖੀ ਜਾਵੇ ਸ਼ਹਿਦ ਦੀ ਵੀ ਇਹ ਸ਼ਹਿਦ ਪਿਓਰ ਹੈ ਜੀ?
ਦੇਖੋ ਜੀ, ਜਿਹੜੇ ਸਿੰਪਲ ਟੈਸਟ ਤਾਂ ਆਪਾਂ ਘਰ ਕਰ ਸਕਦੇ ਹਾਂ, ਪਰ ਜੇਕਰ ਬਰੀਕ ਟੈਸਟ ਹੈ ਉਹ ਸਿਰਫ ਲੈਬੋਰਟਰੀ ਉਹ ਦੱਸ ਸਕਦੀ ਹੈ ਜੀ, ਜਿਹੜੇ ਬਹੁਤ ਬਰੀਕ ਟੈਸਟ ਹੁੰਦੇ ਆ ਜੀ। ਸਿੰਪਲ ਟੈਸਟ ਤਾਂ ਆਪਾਂ ਜੇਕਰ ਸ਼ਹਿਦ ਨੂੰ ਲੈ ਕੇ ਆਪਾਂ ਪਾਣੀ 'ਚ ਗੇਰ ਦਈਏ ਜੀ, ਉਹ ਨਾ ਘੁਲੇ, ਉਹਦੇ ਵਿੱਚ ਜਾ ਕੇ ਥੱਲੇ ਬੈਠ ਜਾਵੇ, ਪਿਓਰ ਹੁੰਦਾ। ਸ਼ਹਿਦ ਨੂੰ ਰੂਈ ਨਾਲ ਲਾ ਕੇ ਜਾਲੀਏ ਤਾਂ ਜਲਣਾ ਚਾਹੀਦਾ ਬਿਨਾਂ ਆਵਾਜ਼ ਕਰਕੇ, ਉਹ ਵੀ ਪਿਓਰ ਹੁੰਦਾ। ਅਤੇ ਜੇ ਆਪਾਂ ਇੱਕ ਘਰੇਲੂ ਮੱਖੀ ਸ਼ਹਿਦ ਦੇ ਵਿੱਚ ਡੁਬੋ ਦਈਏ, ਵਿੱਚੋਂ ਨਿਕਲ ਕੇ ਉੱਡ ਜਾਵੇ, ਸਮਝ ਲਓ ਉਹ ਵੀ ਪਿਓਰ ਹੁੰਦਾ। ਜੇਕਰ ਨਹੀਂ ਨਿਕਲ ਸਕਦੀ ਮੱਖੀ ਤਾਂ ਉਹਦੇ ਵਿੱਚ ਮਿਲਾਵਟ ਹੈ ਚੀਨੀ ਦੀ ਜੀ। ਜੇਕਰ ਆਪਾਂ ਸ਼ਹਿਦ ਨੂੰ ਮਿੱਟੀ ਦੇ ਉੱਪਰ ਗੇਰ ਦਈਏ, ਮਿੱਟੀ ਨੂੰ ਐ ਆਪਣੇ ਹੱਥ ਦੇ ਉੱਪਰ ਮਿੱਟੀ ਪਾ ਕੇ ਉੱਪਰ ਸ਼ਹਿਦ ਗੇਰ ਦਈਏ, ਤਾਂ ਉਹ ਆਪਾਂ ਹਿਲਾਈਏ ਹੱਥ ਨੂੰ ਨਾ ਜੀ, ਉਹ ਗਰੋਲੀ ਬਣ ਜਾਂਦੀ ਆ ਸ਼ਹਿਦ ਦੀ। ਉਹ ਮਿੱਟੀ ਦੇ ਨਾਲ ਜਾਂ ਰੇਤੇ ਦੇ ਨਾਲ ਮਤਲਬ ਮਿਕਸ ਨਹੀਂ ਹੁੰਦਾ ਜੀ, ਗਿੱਲੀ ਨਹੀਂ ਹੁੰਦੀ ਮਿੱਟੀ ਜਾਂ ਰੇਤਾ, ਉਹ ਮਤਲਬ ਗਰੋਲੀ ਬਣ ਜੂ ਪਰ ਮਿਕਸ ਨਹੀਂ ਹੋਊਗੀ। ਜੇ ਉਹਦੇ ਵਿੱਚ ਮਿਲਾਵਟ ਹੈ ਚੀਨੀ ਦੀ ਤਾਂ ਗਿੱਲਾ ਹੋ ਜੂ ਮਿੱਟੀ ਜਾਂ ਰੇਤਾ। ਤੇ ਇਹ ਅਸੀਂ ਤਾਂ ਇਹ ਸਿੰਪਲ ਟੈਸਟ ਦੱਸ ਸਕਦੇ ਹਾਂ ਜੀ, ਬਾਕੀ ਬਰੀਕ ਟੈਸਟ ਇਹਦੇ ਹੁੰਦੇ ਆ ਜੀ ਜਿਹੜੇ ਕਿ ਲੈਬੋਰਟਰੀ ਦੱਸ ਸਕਦੇ। ਸਾਡਾ ਆਪਣਾ ਇਹ ਸੈਂਪਲ ਗਏ ਆ ਜੀ ਬਾਹਰ ਜਰਮਨ ਦੇ ਵਿੱਚ, ਉੱਥੋਂ ਬਵੰਜਾ ਟੈਸਟ ਪਾਸ ਕਰੇ ਆ ਆਪਣੇ ਸ਼ਹਿਦ ਨੇ ਜੀ।
ਸੋ ਕਲੇਰ ਸਾਹਿਬ, ਤੁਸੀਂ ਸ਼ਹਿਦ ਦਾ ਰੇਟ ਵੀ ਦੱਸਿਆ ਵੀ ਸਾਡਾ ਇਹ ਰੇਟ ਹੈ ਸ਼ਹਿਦ ਦਾ, ਮਾਰਕੀਟ 'ਚ ਮਿਲਣ ਵਾਲਾ ਸ਼ਹਿਦ ਸਸਤਾ ਮਿਲਦਾ, ਪਰ ਮੈਂ ਵੇਖਦਾ ਕਈ ਲੋਕੀ ਰੇਟ ਪੁੱਛ ਕੇ ਚਲੇ ਜਾਂਦੇ ਨੇ। ਲੱਗਦਾ ਲੋਕਾਂ ਨੂੰ ਰੇਟ ਸਮਝ ਆਊਗੀ ਪਿਓਰ ਚੀਜ਼ ਦੀ, ਆਪਾਂ ਹੀ ਨਹੀਂ ਸਮਝਾਉਣ 'ਚ ਕਾਮਯਾਬ ਹੁੰਦੇ ਜੀ।
ਦੇਖੋ ਜੀ, ਅਸੀਂ ਤਾਂ ਸਮਝਾਉਣ ਦੀ ਪੂਰੀ ਕੋਸ਼ਿਸ਼ ਕਰਦੇ ਆਂ, ਪਰ ਲੋਕਾਂ ਨੂੰ ਵਹਿਮ ਰਹਿੰਦਾ ਵੀ ਜੰਮਿਆ ਵਾ ਸ਼ਹਿਦ ਸ਼ੁੱਧ ਨਹੀਂ ਹੁੰਦਾ। ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ, ਮੇਰਾ ਮੈਂ ਤਾਂ ਹੀ ਜੰਮਿਆ ਵਾ ਵੀ ਸ਼ਹਿਦ ਰੱਖਿਆ ਵਾ, ਦੂਜਾ ਵੀ ਰੱਖਿਆ ਵਾ, ਤਾਂ ਕਿ ਮਤਲਬ ਲੋਕਾਂ ਲੋਕ ਸਮਝ ਸਕਣ। ਆਹ ਦੇਖੋ ਜੀ, ਇਹ ਜੰਮਿਆ ਵਾ ਸ਼ਹਿਦ ਹੈ। ਹੁਣ ਇਹਨੂੰ ਮੈਂ ਪਿਘਲਾ ਕੇ ਵੀ ਲਿਆ ਸਕਦਾ ਸੀ, ਇਹਨੂੰ ਇਹ ਪਿਘਲਾ ਕੇ ਲਿਆ ਕੇ ਰੱਖ ਸਕਦਾ ਸੀ ਮੈਂ, ਪਰ ਮੈਂ ਅਸੀਂ ਕਦ ਤੱਕ ਰੱਖੀ ਜਾਵਾਂਗੇ ਇੱਦਾਂ? ਜਾਂ ਇਹ ਇਹਦੇ 'ਚ ਇਹੋ ਜਿਹੇ ਕੈਮੀਕਲ ਆਉਂਦੇ ਆ ਜਿਹੜਾ ਜੰਮ ਜੰਮਣ ਤੋਂ ਹਟ ਵੀ ਸਕਦਾ ਇਹ, ਪਰ ਉਹ ਅਸੀਂ ਗਲਤ ਖਰਾ ਸ਼ਹਿਦ ਨਹੀਂ ਦੇਣਾ ਹੈ ਲੋਕਾਂ ਨੂੰ, ਅਤੇ ਅਸੀਂ ਬਿਲਕੁਲ ਸ਼ੁੱਧ ਸ਼ਹਿਦ ਜਿਹੜਾ ਕਿ ਲੋਕਾਂ ਦੀ ਸਿਹਤ ਨੂੰ ਫਾਇਦਾ ਕਰੇ ਜੀ। ਆਹ ਦੇਖੋ ਜੀ, ਆਹ ਵੀ ਸ਼ਹਿਦ ਆਪਣੀ ਮੱਖੀਆਂ ਨੇ ਤਿਆਰ ਕਰਿਆ ਵਾ, ਇਹ ਜੰਮਿਆ ਨਹੀਂ ਹੈਗਾ, ਇਹ ਨਹੀਂ ਜੰਮਦਾ, ਇਹ ਨਾ ਜੰਮਣ ਵਾਲੀ ਵੈਰਾਈਟੀ ਹੈ ਜੀ। ਆਹ ਜੰਮਣ ਵਾਲੀ ਵੈਰਾਈਟੀ ਹੈ ਜੀ, ਦੇਖੋ ਇਹ ਜੰਮ ਗਿਆ ਸ਼ਹਿਦ, ਪਰ ਇਹ ਵੀ ਸ਼ੁੱਧ ਇੱਕ ਸੌ ਇੱਕ ਪਰਸੈਂਟ ਸ਼ੁੱਧ ਸ਼ਹਿਦ ਹੈ, ਇਹ ਵੀ ਸ਼ੁੱਧ ਸ਼ਹਿਦ ਹੈ ਜੀ। ਇਹਨਾਂ ਦੇ ਬਲਕਿ ਇਹਦਾ ਰੇਟ ਸਾਢੇ ਚਾਰ ਸੌ ਰੁਪਏ ਕਿੱਲੋ ਆ ਜੀ, ਇਹਦਾ ਚਾਰ ਸੌ ਰੁਪਏ ਕਿੱਲੋ ਆ ਜੀ। ਅਸੀਂ ਆਪਣੀ ਵੈਰਾਈਟੀ ਦੇ ਹਿਸਾਬ ਨਾਲ ਰੇਟ ਰੱਖੇ ਵੇ ਆ ਜੀ, ਕੋਈ ਇਹ ਨਹੀਂ ਹੈਗਾ ਵੀ ਇਹ ਜਮੇ ਵੇ ਆ ਦਾ ਫਰਕ ਹੈ ਜਾਂ ਕੋਈ ਹੋਰ ਫਰਕ ਹੈ। ਅਤੇ ਅਸੀਂ ਇਹ ਸਮਝਾਉਣਾ ਚਾਹੁੰਦੇ ਜੀ ਤਾਂ ਵੀ ਲੋਕ ਸਮਝਣ ਇਹ, ਪਰ ਲੋਕ ਇਹ ਜਿਹੜਾ ਜੰਮਿਆ ਵਾ ਸਿਰਫ ਪੰਜ ਦਾ ਦਸ ਪਰਸੈਂਟ ਲੋਕ ਖਰੀਦਦੇ ਆ ਜੰਮਿਆ ਵਾ, ਬਾਕੀ ਸਾਰੇ ਨਹੀਂ ਖਰੀਦਦੇ। ਉਹ ਕਹਿੰਦੇ ਆ ਜੀ ਸਾਨੂੰ ਸਾਨੂੰ ਸ਼ਹਿਦ ਜੰਮਿਆ ਵਾ ਨਹੀਂ ਚਾਹੀਦਾ, ਇਹ ਲੋਕਾਂ ਦੀ ਧਾਰਨਾ ਹਜੇ ਤੱਕ।
ਸੋ ਕਲੇਰ ਸਾਹਿਬ, ਕਿਸਾਨੀ ਖੇਤੀ ਤੋਂ ਹਟ ਕੇ ਜੇ ਸ਼ਹਿਦ ਦੀ ਖੇਤੀ ਕਰਦੇ ਨੇ, ਸ਼ਹਿਦ ਦੀ ਪੈਦਾਵਾਰ ਕਰਦੇ, ਮੁਨਾਫਾ ਹੈਗਾ ਜੀ?
ਮੁਨਾਫਾ ਬਿਲਕੁਲ ਹੈਗਾ ਜੀ ਇਹ ਕੰਮ ਦੇ ਵਿੱਚ, ਪਰ ਇਹ ਕੰਮ ਇਹ ਇਹੋ ਜਿਹਾ ਜੀ, ਪਹਿਲਾਂ ਇਹਦੇ ਦੇ ਵਿੱਚ ਟ੍ਰੇਨਿੰਗ ਲੈਣੀ ਪੈਣੀ ਹੈ ਜੀ, ਪ੍ਰੋਪਰ ਟ੍ਰੇਨਿੰਗ। ਉਹ ਤੋਂ ਬਾਅਦ ਕਿਸੇ ਨਾਲ ਅਟੈਚ ਹੋਣਾ ਪੈਣਾ ਜਿਹੜੇ ਪਹਿਲਾਂ ਹੀ ਕੰਮ ਕਰ ਰਹੇ ਆ ਜੀ, ਘੱਟੋ ਘੱਟ ਸਾਲ ਦਾ ਪ੍ਰੈਕਟੀਕਲ ਹੋਵੇ। ਉਹ ਤੋਂ ਬਾਅਦ ਫਿਰ ਛੋਟੇ ਲੈਵਲ ਤੋਂ ਕੰਮ ਸਟਾਰਟ ਕਰੇ ਜੀ, ਮਿਹਨਤ ਕਰੇ ਕੰਮ ਦੇ ਵਿੱਚ, ਫਿਰ ਕੰਮ ਦੇ ਵਿੱਚ ਬਹੁਤ ਵਧੀਆ ਪੈਸੇ ਕਮਾ ਸਕਦਾ ਜੇ ਕੋਈ ਨੌਜਵਾਨ ਨਵਾਂ ਬੰਦਾ ਕਰਨਾ ਚਾਹਵੇ, ਚਾਹੇ ਕੋਈ ਰਿਟਾਇਰ ਪਰਸਨ ਵੀ ਕਰ ਸਕਦਾ ਹੈ, ਇਹ ਕੋਈ ਐ ਨਹੀਂ ਹੈਗਾ, ਬਹੁਤ ਔਖਾ ਕੰਮ ਵੀ ਨਹੀਂ ਹੈ ਇਹ, ਅਤੇ ਵਧੀਆ ਪੈਸੇ ਕਮਾ। ਪਰ ਗੱਲ ਇਹ ਹੈ ਜੇਕਰ ਮਿਹਨਤ ਕਰੇ, ਜੇਕਰ ਇਹ ਮੱਖੀਆਂ ਰੱਖ ਲਈਆਂ, ਮੁੜ ਕੇ ਦੇਖੀਆਂ ਨਹੀਂ ਜਾਂ ਕਦੇ ਦੇਖ ਲਈਆਂ ਕਦੇ ਨਹੀਂ, ਚੈੱਕ ਨਹੀਂ ਕਰੀਆਂ ਪ੍ਰੋਪਰ, ਤਾਂ ਫਿਰ ਉਹ ਉਹਦੇ ਵਿੱਚ ਲੋਸ ਹੋ ਸਕਦਾ ਜੀ।
ਸੋ ਕਲੇਰ ਸਾਹਿਬ, ਮੇਰਾ ਆਖਰੀ ਸਵਾਲ ਹੈ ਤੁਹਾਨੂੰ ਕਿ ਤੁਸੀਂ ਬਾਕਸਾਂ ਦੇ ਵਿੱਚ ਮੱਖੀਆਂ ਰੱਖਦੇ ਹੋ ਤਾਂ ਮੱਖੀਆਂ ਬਾਹਰ ਜਾਣਗੀਆਂ ਜਾਂ ਅੰਦਰ ਹੀ? ਕਈ ਵਾਰ ਕਹਿੰਦੇ ਚੀਨੀ ਪਾ ਦਿੰਦੇ ਨੇ ਕਹਿੰਦੇ ਬਾਕਸ ਦੇ ਵਿੱਚ, ਉਹ ਚੀਨੀ ਦੇ ਨਾਲ ਹੀ ਉਹ ਮੱਖੀਆਂ ਖਾਂਦੀਆਂ ਨੇ ਤੇ ਉਹੀ ਸ਼ਹਿਦ ਪੈਦਾ ਕਰਦੇ ਨੇ, ਕਿ ਬਾਹਰ ਜਾਂਦੇ ਨੇ ਮੱਖੀਆਂ ਜੀ?
ਦੇਖੋ ਜੀ, ਇਹ ਆ ਜੀ ਗੱਲ, ਮੱਖੀਆਂ ਦਾ ਤਾਂ ਇੱਕ ਮਹੀਨੇ, ਇੱਕ ਸਾਲ ਦੇ ਵਿੱਚ ਦੋ ਮਹੀਨੇ ਹੁੰਦੇ ਆ ਸਿਰਫ, ਜਿਹੜੇ ਕਿ ਦੋ ਜਾਂ ਤਿੰਨ ਮਹੀਨੇ ਜਦੋਂ ਕਿ ਮੱਖੀਆਂ ਨੂੰ ਫੁੱਲ ਨਹੀਂ ਮਿਲਦਾ ਬਾਹਰੋਂ। ਉਹ ਫੁੱਲ ਨਾ ਮਿਲਣ ਕਰਕੇ ਮੱਖੀਆਂ ਦਾ ਫਿਰ ਖੁਰਾਕ ਘੱਟ ਜਾਂਦੀ ਆ ਜੀ ਅੰਦਰ। ਉਹਦੇ ਵਾਸਤੇ ਆਪਾਂ ਘੋਲ ਕੇ ਚੀਨੀ ਦੇਣੀ ਪੈਂਦੀ ਆ ਉਹ ਦਿਨਾਂ ਦੇ ਵਿੱਚ, ਸਮਝ ਲਓ ਵੀ ਜੁਲਾਈ, ਅਗਸਤ, ਸਤੰਬਰ ਜਾਂ ਵੱਧ ਤੋਂ ਵੱਧ ਅਕਤੂਬਰ ਤੱਕ, ਇਹ ਮਹੀਨਿਆਂ ਦੇ ਵਿੱਚ ਦੇਣੀ ਪੈਂਦੀ ਆ, ਕਿਉਂਕਿ ਮੱਖੀਆਂ ਦੀ ਫਿਰ ਬਲਤਾ ਘੱਟ ਜਾਂਦੀ ਆ, ਮੱਖੀ ਘੱਟ ਜਾਂਦੀ ਆ, ਕਈ ਵਾਰ ਡੱਬਾ ਵੀ ਖਤਮ ਹੋ ਜਾਂਦਾ ਜੀ। ਉਹ ਸਿਰਫ ਉਹਨਾਂ ਨੂੰ ਬਚਾਉਣ ਵਾਸਤੇ ਚੀਨੀ ਸਾਨੂੰ ਦੇਣੀ ਪੈਂਦੀ ਹੈ। ਅਤੇ ਉਹ ਤੋਂ ਬਾਅਦ ਜੀ ਫਿਰ ਨਵੰਬਰ ਤੋਂ ਲੈ ਕੇ ਮਈ ਜੂਨ ਤੱਕ ਫੁੱਲਾਂ ਦਾ ਸੀਜ਼ਨ ਹੁੰਦਾ ਹੈ ਜੀ। ਉਦੋਂ ਅਸੀਂ ਕੋਈ ਚੀਨੀ ਨਹੀਂ ਪਾਉਂਦੇ ਮਧੂਮੱਖੀਆਂ ਨੂੰ, ਸਿਰਫ ਫੁੱਲਾਂ ਤੋਂ ਸ਼ਹਿਦ ਕਲੈਕਟ ਕਰਦੀ ਹੈ ਤੇ ਸ਼ਹਿਦ ਫੁੱਲਾਂ ਦਾ ਹੀ ਤਿਆਰ ਹੁੰਦਾ ਜੀ। ਫੁੱਲਾਂ ਦਾ ਹੀ ਸ਼ਹਿਦ ਆਪਾਂ ਕੱਢਦੇ ਹਾਂ ਤੇ ਉਹੀ ਅਸੀਂ ਪੈਕਿੰਗ ਕਰਕੇ ਕਸਟਮਰਾਂ ਨੂੰ, ਕੰਜ਼ਿਊਮਰਾਂ ਨੂੰ ਸਪਲਾਈ ਕਰਦੇ ਹਾਂ ਜੀ।
ਸੋ ਇਸ ਸਾਡੇ ਨਾਲ ਗੁਰਦਾਸ ਸਿੰਘ ਜੀ ਕਲੇਰ, ਜਿਨ੍ਹਾਂ ਨੇ ਸ਼ਹਿਦ ਦੀ ਸਾਰੀ ਜਾਣਕਾਰੀ ਦਿੱਤੀ ਹੈ, ਸ਼ਹਿਦ ਦੀਆਂ ਕਿੰਨੀਆਂ ਕਿਸਮਾਂ ਨੇ, ਕਿੰਨਾ ਪ੍ਰੋਸੈਸ ਹੈ। ਕਹਿੰਦੇ ਸ਼ਹਿਦ ਦੀ ਖੇਤੀ ਠੀਕ ਹੈ, ਪਰ ਤੁਹਾਨੂੰ ਕਿਸੇ ਨਾਲ ਲੱਗਣਾ ਪਊਗਾ, ਉਹਨੂੰ ਸਮਝਣਾ ਪਊਗਾ ਸ਼ਹਿਦ ਕਿਵੇਂ ਪੈਦਾਵਾਰ ਹੁੰਦੀ ਹੈ। ਇੱਕ ਸਾਲ ਦਾ ਪ੍ਰੋਸੈਸ ਦੱਸਿਆ, ਸਿੱਖਣ ਨੂੰ ਲੈ ਕੇ, ਸਾਰੀ ਖੇਤੀ ਕਰਨ ਨੂੰ ਲੈ ਕੇ ਵਧੀਆ ਕਮਾਈ ਹੈ। ਕਿਸਾਨ ਭਰਾਵਾਂ ਨੂੰ ਬੇਨਤੀ ਕਰਾਂਗੇ, ਤੁਸੀਂ ਵੀ ਇਸ ਖੇਤੀ ਵੱਲ ਵਧੋ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਬਿੱਟੂ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।